ਸੰਗਰੂਰ ਪੁਲਿਸ ਨੇ ਨਕਲੀ ਐਪ ਰਾਹੀਂ ਲੋਕਾਂ ਦਾ ਪੈਸਾ ਸ਼ੇਅਰ ਮਾਰਕੀਟ 'ਚ ਲਗਾ ਕੇ ਲੱਖਾਂ ਰੁਪਏ ਦੀ ਠੱਗੀ ਮਾਰਨ ਵਾਲੇ ਗਰੋਥ ਦੇ 10 ਮੈਂਬਰਾਂ ਨੂੰ ਕਾਬੂ ਕੀਤਾ ਹੈ ਦੱਸਦੀ ਹੈ ਸਨਾਮ ਦੇ ਕਾਰਮਿਕ ਕਾਉਂਸਲ ਨਾਲ ਪਲੇਟਫਾਰਮ ਐਪ ਰਾਹੀਂ 1793000 ਰੁਪਏ ਦੀ ਮਾਰੀ ਸੀ ਠੱਗੀ ਪੁਲਿਸ ਨੇ ਲੋਕਾਂ ਨੂੰ ਅਜਿਹੀਆਂ ਆਨਲਾਈਨ ਠੱਗੀਆਂ ਤੋਂ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ ਨਕਲੀ ট্রেਡਿੰਗ ਪਲੇਟਫਾਰਮ ਬਣਾ ਕੇ ਲੋਕਾਂ ਨਾਲ ਠੱਗੀ ਮਾਰਨ ਵਾਲੇ ਇੱਕ ਗਰੋਥ ਦੇ 10 ਮੈਂਬਰਾਂ ਨੂੰ ਸੰਗਰੂਰ ਪੁਲਿਸ ਨੇ ਕਾਬੂ ਕੀਤਾ ਹੈ ਏ ਗਰੋ ਦੇਸ਼ ਦੇ ਵੱਖ-ਵੱਖ ਰਾਜਾਂ ਨਾਲ ਸੰਬੰਧ ਰੱਖਦਾ ਸੀ ਅਤੇ ਪੰਜਾਬ ਦੇ ਮਹਾਲੀ ਅਤੇ ਹਰਿਆਣਾ ਤੋਂ ਆਪਣਾ ਕੰਮ ਆਪਰੇਟ ਕਰਦੇ ਸਨ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੇ ਸੰਗਰੂਰ ਦੇ ਇੱਕ ਵਿਅਕਤੀ ਨਾਲ 17 ਲੱਖ ਰੁਪਏ ਦੀ ਠੱਗੀ ਮਾਰੀ ਸੀ ਇਹਨਾਂ ਵੱਲੋਂ ਇੱਕ ਜਾਲੀ ਐਪ ਤਿਆਰ ਕੀਤਾ ਗਿਆ ਸੀ ਜਿਸ ਵਿੱਚ ਇਹ ਸ਼ੇਅਰ ਮਾਰਕੀਟ ਵਿੱਚ ਲੋਕਾਂ ਦਾ ਪੈਸਾ ਲਵਾਉਂਦੇ ਸਨ ਅਤੇ ਉਹਨਾਂ ਨਾਲ ਠੱਗੀ ਕਰਦੇ ਸਨ ਫਿਲਹਾਲ ਇਹ 10 ਮੁਜਰਮ ਪੁਲਿਸ ਦੀ ਗ੍ਰਿਫਤ ਵਿੱਚ ਹਨ ਪੁਲਿਸ ਦਾ ਕਹਿਣਾ ਹੈ ਕਿ ਇਨ੍ਹਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਨ੍ਹਾਂ ਵੱਲੋਂ ਤਿਆਰ ਕੀਤਾ ਜਾਲੀ ਐਪ ਵੀ ਪਲੇ ਸਟੋਰ ਤੋਂ ਡਿਲੀਟ ਕਰਵਾਇਆ ਜਾਵੇ ਤਾਂ ਜੋ ਕਿ ਹੋਰ ਵਿਅਕਤੀ ਵੀ ਠੱਗੀ ਦਾ ਸ਼ਿਕਾਰ ਨਾ ਹੋਣ ਮਾਣਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜੀਤ ਚਾਲ ਸਾਹਿਬ ਦੇ ਦਿਸ਼ਾ ਨਿਰਦੇਸ਼ਿਤ ਜਿਹੜੀ ਮਾੜੇ ਅੰਸਰਾ ਖਿਲਾਫ ਸਾਡੀ ਮੁਹਿੰਮ ਜਾਰੀ ਹੈ ਉਹਦੇ ਵਿੱਚ ਸਾਡੇ ਡੀਐਸਪੀ ਐਚ ਸਰਦਾਰ ਗੁਰਜੀਤ ਸਿੰਘ ਤੇ ਸਾਡੇ ਐਸਐਚਓ ਸਾਈਬਰ ਸੈੱਲ ਮੈਮ ਹਰਜੀਤ कौर ਇਹਨਾਂ ਨੂੰ ਵੱਡੀ ਸਫਲਤਾ ਜੀ ਮਿਲੀ ਹੈ ਇਹ ਇੱਕ ਸਾਈਬਰ ਦੀ ਠੱਗੀ ਸੀ ਬੇਸਿਕਲੀ ਜਿੱਦਾਂ ਅੱਜਕੱਲ ਸ਼ੇਅਰ ਮਾਰਕੀਟ ਦੇ ਸੰਬੰਧੀ ਸ਼ੇਅਰ ਮਾਰਕੀਟਸ ਇਨਵੈਸਟ ਕਰਨ ਲਈ ਕਾਫੀ ਅਸ ਪ੍ਰਫੁੱਲਤ ਹੋ ਰਹੀ ਹੈ ਉਹਦੇ ਵਿੱਚ ਉਹ ਇਹਨਾਂ ਨੇ ਇੱਕ ਜਾਲੀ ਐਪ ਕ੍ਰੀਏਟ ਕਰਕੇ ਲੋਕਾਂ ਤੋਂ ਕੈਸੇ ਉਚਕਵਾਣੇ ਤੇ ਜਦੋਂ ਲੋਕਾਂ ਨੇ ਉਹ ਚ ਪੈਸੇ ਇਨਵੈਸਟ ਕਰਕੇ ਜਦੋਂ ਵਾਪਸ ਮੰਗਦੇ ਸੀ ਵੀ ਸਾਨੂੰ ਸਾਡਾ ਪ੍ਰੋਫਿਟ ਦੇ ਦੋ ਤਾਂ ਦੇ ਜਵਾਬ ਦੇ ਦਿੰਦੇ ਸੀ ਤੇ ਲੋਕਾਂ ਦੇ ਪੈਸੇ ਵੀ ਠੱਗੀ ਵੱਜ ਜਾਂਦੀ ਸੀ ਇਦਾਂ ਦਾ ਇੱਕ ਕੇਸ ਸਾਡੇ ਸਾਹਮਣੇ ਆਇਆ ਸੀ ਐਪ ਹੈਗੀ ਜੀ ਐਂਜਲ ਪ੍ਰੋ ਕਰਕੇ ਤੇ ਕਰਨਵੀਰ ਕਾਂਸਲ ਨੇ ਇਹਨਾਂ ਨੇ 17 ਲੱਖ 93000 ਰੁਪਇਆ ਟਾਈਮ ਟੂ ਟਾਈਮ ਉਸ ਐਪ ਤੇ ਜਮ੍ਹਾਂ ਕਰਾਇਆ ਇਹਨਾਂ ਦਾ ਪ੍ਰੋਫਿਟ 45 ਲੱਖ ਰੁਪਇਆ ਸ਼ੋ ਹੋ ਰਿਹਾ ਸੀ ਜਦੋਂ ਇਹਨਾਂ ਨੇ ਕਢਾਣੇ ਚਾਏ ਪੈਸੇ ਤੇ ਉਹ ਪੈਸੇ ਨਿਕਲੇ ਨਹੀਂ ਤੇ ਉਸ ਤੋਂ ਬਾਅਦ ਇਹਨਾਂ ਨੇ ਐਫ ਆਈ ਆਰ ਸਾਡੇ ਕੋਲ ਕੰਪਲੇਂਟ ਦਿੱਤੀ ਤੇ ਉਹਦੇ ਤਹਿਤ ਐਫਆਈਆਰ ਨੰਬਰ 7 ਧਾਰਾ 3184 ਕਾਰਡ 2 ਬੀਐਨਐਸ ਥਾਣਾ ਸਾਈਬਰ ਕ੍ਰਾਈਮ ਵਿੱਚ ਰਜਿਸਟਰ ਕੀਤੀ ਗਈ ਇਸ ਤੋਂ ਬਾਅਦ ਜਦੋਂ ਆਪਾਂ ਦੌਰਾਨੀ ਤਫ਼ਤੀਸ਼ ਦੇਖਿਆ ਤੇ ਮਲਟੀਪਲ ਅਕਾਊਂਟਸ ਮਲਟੀਪਲ ਖਾਤੇ ਐ ਤੇ ਇਹ ਪੈਸੇ ਗਏ ਇਹਦੇ ਵਿੱਚ ਕਰੀਬ 10 ਦੋਸ਼ੀ ਜੀ ਆਪਾਂ ਗ੍ਰਿਫਤਾਰ ਕੀਤੇ ਇੱਕ ਦੋਸ਼ੀ ਜਿਵੇਂ ਰਾਜਸਥਾਨ ਦਾ ਇੱਕ ਦੋਸ਼ੀ ਬੋਰ ਦਾ ਇੱਕ ਲੁਧਿਆਣੇ ਦਾ ਇੱਕ ਪਟਨਾ ਦਾ ਇੱਕ ਗੁਜਰਾਤ ਦਾ ਤਿੰਨ ਦੋਸ਼ੀ ਉੱਤਰ ਪ੍ਰਦੇਸ਼ ਦੇ ਆ ਜੀ ਤੇ ਇੱਕ ਦੋਸ਼ੀ ਫਰੀਦাবাদ ਹਰਿਆਣੇ ਦਾ ਇਹ 8 8 ਦੇ ਦੋਸ਼ੀ ਮਹਾਰੀ ਤੋਂ ਆਪਰੇਟ ਕਰ ਰਹੇ ਸੀ ਦੋ ਦੋਸ਼ੀ ਜਿਹੜੇ ਹਰਿਆਣੇ ਤੋਂ ਆਪਰੇਟ ਕਰ ਰਹੇ ਸੀ ਤੇ ਇਹਨਾਂ ਨੂੰ ਆਪਾਂ ਇੰਟਰ ਸਟੇਟ ਰੇਡਾ ਕਰਕੇ ਤੇ ਇਹਨਾਂ ਨੂੰ ਆਪਾਂ ਅਰੈਸਟ ਕੀਤਾ ਗਿਆ ਬਰਾਮਦਗੀ ਜਿਹੜੀ ਇਹਨਾਂ ਤੋਂ 17 ਕੁ ਮੋਬਾਈਲ ਫੋਨ ਜਿਹੜੇ ਰੈਕਟ ਜੋ ਯੂਜ਼ ਕਰ ਰਹੇ ਸੀ ਤੇ 6 ਵਕ ਵਕ ਬੈਂਕ ਦੇ ਖਾਤੇ ਜਿਹੜੇ ਆਪਾਂ ਫ੍ਰੀਜ਼ ਵੀ ਕਰਾਵਾਂਗੇ ਅਟੈਚ ਕਰਾਵਾਂ 5 ਏਟੀਐਮ ਕਾਰਡ ਤੇ ਇੱਕ ਪਾਸਪੋਰਟ ਇਹਨਾਂ ਤੋਂ ਬਰਾਮਦ ਹੋਇਆ ਮੇਰਾ ਜਿਹੜਾ ਆਮ ਆਪਣੇ ਘੋਲੇ ਵਾਲੇ ਲੋਕ ਹੈ ਉਹਨਾਂ ਨੂੰ ਇਹੀ ਮੈਸੇਜ ਹੈ ਵੀ ਕਿਸੇ ਵੀ ਤਰ੍ਹਾਂ ਦੀ ਐਪ 'ਚ ਜੇ ਇਨਵੈਸਟ ਕਰੋ ਉਹਦਾ ਇੱਕ ਵਾਰ ਜਾਂਚ ਜ਼ਰੂਰ ਕਰ ਲਓ ਵੀ ਕੀ ਇਹ ਐਪ ਜੈਨੂਇਨ ਹੈ ਕੀ ਐਪ ਬਣਦੀ ਹੈ ਤੇ ਦੂਸਰਾ ਜੇ ਕੋਈ ਐਪ ਤੁਹਾਨੂੰ WhatsApp ਤੇ ਉਹਦਾ ਡਾਊਨਲੋਡ ਲਿੰਕ ਆਏ ਉਹ Play Store ਤੇ ਨਹੀਂ ਪਈ ਸਿਰਫ APK ਆਏ ਤੇ APK ਤੋਂ ਕਦੀ ਐਪ ਆਪਣੇ ਫੋਨ 'ਚ ਡਾਊਨਲੋਡ ਨਾ ਕਰੋ ਤੇ ਤੀਸਰਾ ਕਿਸੇ ਸਿਆਣੇ ਬੰਦੇ ਤੋਂ ਹਮੇਸ਼ਾ ਸਲਾਹ ਲੈ ਕੇ ਜਦੋਂ ਵੀ ਇਨਵੈਸਟ ਕਰਨੇ ਆਪਣੇ ਹਾਰਡ ਅੰਡ ਮਨੀ ਇਸ ਤੋਂ ਸਲਾਹ ਲੈ ਕੇ ਵੀ ਕੀ ਇਹ ਐਪ ਕੀ ਇਹ ਬੰਦੇ ਜਲਵੇ ਨੇ ਉਸ ਤੋਂ ਬਾਅਦ ਹੀ ਆਪਣੇ ਜਿਹੜੀ ਮਿਹਨਤ ਦੀ ਕਮਾਈ ਹੈ ਉੱਥੇ ਲਾਈ ਜਾਏ ਤੇ ਆਪਾਂ ਤਤਪਰ ਹਾਂ ਜੀ ਜੇ ਕਿਸੇ ਨਾਲ ਠੱਗੀ ਵਜਦੀ ਹੈ ਸਾਈਬਰ ਕ੍ਰਾਈਮ ਦੀ ਤੇ ਸੰਗਰੂਰ ਪੁਲਿਸ ਵੱਧ ਚੜ ਕੇ ਤੁਹਾਡੇ ਨਾਲ ਸਾਥ ਦੇਗੀ ਤੇ ਆਪਾਂ ਟਰਾਈ ਕਰਾਂਗੇ ਤੁਹਾਡੇ ਪੈਸੇ ਰਿਕਵਰ ਧੰਨਵਾਦ ਜੀ ਇਹ ਬੇਸਿਕਲੀ ਰੈਕਟ ਚੱਲਦਾ ਸੀ ਆਪਣੇ ਅਕਾਊਂਟਾਂ ਚ ਇਨਵੈਸਟ ਪੈਸੇ ਕਿਤੇ ਨਹੀਂ ਹੋ ਰਹੇ ਸੀ ਉਹ ਸਿੱਧੇ ਇਹਨਾਂ ਦੇ ਅਕਾਊਂਟਾਂ ਦੇ ਥਰੂ ਜਾ ਰਹੇ ਸੀ ਬਸ ਆਪਣੀ ਹਾਂ ਜੀ ਉਹ ਉਹ ਐਪ ਚ ਰਿਫਲੈਕਟ ਹੋ ਜਾਂਦੀ ਸੀ ਜੀ ਹਾਂ ਜੀ ਐਪ ਚ ਰਿਫਲੈਕਟ ਹੋ ਜਾਂਦੀ ਸੀ ਵੀ ਤੁਹਾਡੇ ਹੁਣ ਇਹਨੇ ਪੈਸੇ ਐਡ ਹੋ ਗਏ ਇਹਨਾਂ ਦਾ ਤੁਹਾਡਾ ਪ੍ਰੋਫਿਟ ਆ ਗਿਆ ਇਹ ਸਾਈਪਲ ਸਾਰਾ ਸਾਈਪਲ ਸਾਰਾ ਕੰਪਲੀਟ ਕਰ ਦੇ ਬਿਲਕੁਲ ਜੀ ਅਪਰ ਹੁਣ ਆਪਾਂ ਟਰਾਈ ਕਰਾਂਗੇ ਵੀ ਇਹ ਜਿਹੜੀ ਐਪ ਹੈ ਜੇ ਪਲੇ ਸਟੋਰ ਤੇ ਹਜੇ ਵੀ ਐਕਟਿਵ ਹੈ ਤੇ ਇਹਨੂੰ ਬੰਦ ਕਰਾਏ ਸਾਬ ਜੀ ਸਾਰਾ ਕੰਮ ਸ਼ੁਰੂ ਕਰ ਉਹ ਮੇਰਾ ਸਾਰਾ ਨਕਸ਼ਾ ਚੁੱਕ ਕੇ ਜੀ ਨਹੀਂ ਜੀ ਜੇ 45 ਲੱਖ ਸ਼ੋ ਹੋ ਗਿਆ ਤੇ ਜਿਹੜਾ ਸਾਡਾ ਕੰਪਲੇਨੈਂਟ ਹੈ ਉਹ ਚਾਹੁੰਦਾ ਸੀ ਕਿ ਮੈਂ ਥੋੜੇ ਪੈਸੇ ਵਿਡਰਾ ਕਰਾਵਾਂ ਤੇ ਤਾਦੇ ਕਹਿੰਦੇ ਵੀ ਤੁਸੀਂ 20% ਹੋਰ ਪੈਸਾ ਜਮ੍ਹਾਂ ਕਰਾਓ ਤੇ ਫਿਰ ਵਿਡਰਾ ਕਰਾ ਸਕਦੇ ਹੋ ਤੁਸੀਂ ਇਹਨਾਂ ਨੇ ਕੰਡੀਸ਼ਨ ਰੱਖੀ ਉੱਥੋਂ ਨੂੰ ਸ਼ੱਕ ਪਿਆ ਉਹ ਸ਼ੱਕ ਦੇ ਆਧਾਰ ਤੇ ਉਹਨੇ ਫਿਰ ਸਾਨੂੰ ਕੰਪਲੇਨਟ ਦਿੱਤੀ ਤਾਂ ਪਤਾ ਲੱਗਾ ਉਹਨਾਂ ਠੱਗੀ ਵਜੋਂ ਨਹੀਂ ਇਹ ਇਹ ਐਪ ਡਿਵੈਲਪਰ ਲਈ ਹੈ ਜੀ ਇਹ ਤਾਂ ਨਾਰਮਲ ਬੰਦੇ ਹਨ ਨੂੰ ਇੰਨੀ ਜਾਣਕਾਰੀ ਵੀ ਨਹੀਂ ਵੀ ਆਪ ਦਾ ਕਿੱਦਾਂ ਹੋਏਗਾ ਇਹ ਜਸਟ ਮੀਡਲਮੈਨ ਹੈ ਤੇ ਜਿਹੜੇ ਲੋਕਾਂ ਤੋਂ ਕਮਿਸ਼ਨ ਦੇ ਤੌਰ ਤੇ ਏਜੰਟੀ ਕਰਦੇ ਸਰ ਕਿੰਨੀ ਕਿ ਜੀ ਮਦਰੀ ਇਸ ਦੇ ਹੈ ਜੀ ਨੌਜਵਾਨ ਹੀ ਹੈ 20 ਤੋਂ 35 ਸਾਲ ਦੇ ਉੱਪਰ ਚਾਹ ਦੱਸੋ ਮੈਨੂੰ ਐਜੂਕੇਟਿਡ ਹੈ ਜੀ ਗ੍ਰੈਜੂਏਟ ਹੈ ਸਰ